ਦੁਇ ਪੁੜ ਚੱਕੀ ਜੋੜ ਕੈ ਪੀਸਣ ਆਏ ਬਹਿਠ। ਤੇ ਸਾਹਿਬ ਨੇ ਰਹਿਮਤ ਕੀਤੀ। ਹੁਣ ਜਦੋਂ ਦਾਣੇ ਬਾਹਰ ਕੱਢ ਲਏ ਗਏ, ਉਸ ਤੋਂ ਬਾਅਦ ਕੀ ਕੀਤਾ ਗਿਆ ਕਿ ਚੱਕੀ ਲਿਆਂਦੀ ਗਈ। ਜਿਹੜੀ ਚੱਕੀ ਹੈ, ਉਹਦੇ ਦੋ ਪੁੜ ਨੇ ਤੇ ਉਹਦੇ ਵਿੱਚ ਜਿਹੜਾ ਹੈ ਹੁਣ ਇਹ ਦਾਣਿਆਂ ਨੂੰ ਪੀਸਿਆ ਜਾ ਰਿਹਾ। Jo dar ਰਹੇ ਸੋ ਉਬਰੇ, ਨਾਨਕ ਅਜਬ ਡਿਠ। ਸਾਹਿਬ ਕਹਿਣ ਲੱਗੇ, ਜਿਹੜੇ ਦਾਣੇ ਕਿੱਲੀ ਦੇ ਨਾਲ ਲੱਗੇ ਰਹਿ ਗਏ, ਪਹਿਲਾਂ ਹੱਥਾਂ ਦੇ ਨਾਲ ਜਿਹੜਾ ਹੈ ਆਟਾ ਪੀਸਿਆ ਜਾਂਦਾ ਸੀ, ਘਰ ਦੇ ਵਿੱਚ ਹੀ ਬੀਬੀਆਂ ਜਾਂ ਵੀਰ ਉਹ ਆਟਾ ਪੀਹ ਲੈਂਦੇ ਸੀ। ਬਾਅਦ ਚ ਹੌਲੀ ਹੌਲੀ ਚੱਕੀਆਂ ਆ ਗਈਆਂ। ਹੁਣ ਚੱਕੀਆਂ ਦੇ ਵਿੱਚ ਵੀ ਬਹੁਤ ਤਬਦੀਲੀ ਆ ਗਈ ਹੈ, ਕਿਉਂਕਿ ਟੈਕਨੋਲੋਜੀ ਜਿਹੜੀ ਹੈ ਉਹ ਬਹੁਤ ਅੱਗੇ ਵੱਧ ਚੁੱਕੀ ਹੈ। ਤੇ ਮਹਾਰਾਜ ਨੇ ਸਾਡੇ ਤੇ ਰਹਿਮਤ ਕੀਤੀ ਭਲਿਓ ਵੀ ਇਹ ਨਹੀਂ ਹੈ ਵੀ ਤੁਸੀਂ ਨਵੀਆਂ ਚੀਜ਼ਾਂ ਵਰਤਣੀਆਂ ਨਹੀਂ, ਬਲਕਿ ਵਰਤੋ ਇਹਨਾਂ ਨੂੰ, ਇਹਨਾਂ ਦੀ ਯੋਗ ਵਰਤੋਂ ਕਰੋ। ਪਹਿਲਾਂ ਸਹੂਲਤਾਂ ਘੱਟ ਹੁੰਦੀਆਂ ਸੀ, ਅੱਜ ਸਾਡੇ ਕੋਲ ਸਹੂਲਤਾਂ ਜ਼ਿਆਦੀਆਂ ਆ ਗਈਆਂ। ਤੇ ਮਹਾਰਾਜ ਨੇ ਰਹਿਮਤ ਕੀਤੀ, ਸਹੂਲਤਾਂ ਨੂੰ ਵਰਤੋ, ਇਹ ਰੱਬ ਨੇ ਹੀ ਦਿੱਤੀਆਂ ਨੇ। ਰੱਬ ਸਾਨੂੰ ਦਿਮਾਗ ਨਾ ਦਿੰਦਾ, ਦਿਮਾਗੀ ਸ਼ਕਤੀ ਨਾ ਦਿੰਦਾ, ਤੇ ਅਸੀਂ ਆਹ ਸਾਰੇ ਕੰਮ ਕਿੱਥੋਂ ਕਰ ਲੈਣੇ ਸੀ, ਸੁੱਖ ਸਹੂਲਤਾਂ ਕਿੱਥੋਂ ਪੈਦਾ ਕਰ ਲੈਣੀਆਂ ਸੀ। ਅੱਜ ਬੰਦੇ ਕੋਲ ਸੁੱਖ ਸਹੂਲਤਾਂ ਤਾਂ ਬਹੁਤ ਆ ਗਈਆਂ ਨੇ, ਪਰ ਮਹਾਰਾਜ ਆਖਦੇ ਨੇ ਇਹਦੇ ਕੋਲ ਸੁੱਖ ਨਹੀਂ ਹੈ, ਸਹੂਲਤਾਂ ਹੀ ਨੇ ਹੁਣ ਬਸ। ਹੁਣ ਇਹਦੀ ਦੌੜ ਲੱਗੀ ਹੋਈ ਹੈ, ਆਹ ਕੁਝ ਪ੍ਰਾਪਤ ਕਰ ਲਵਾਂ, ਉਹ ਕੁਝ ਪ੍ਰਾਪਤ ਕਰ ਲਵਾਂ। ਮਿਲ ਸਭ ਕੁਝ ਜਾਂਦਾ ਹੈ, ਫਿਰ ਵੀ ਉਦਾਸ ਹੈ। ਮਹਾਰਾਜ ਆਖਦੇ ਨੇ ਹੁਣ ਤਾਂ ਉਦਾਸ ਨਹੀਂ ਹੋਣਾ ਚਾਹੀਦਾ ਸੀ, ਜੋ ਤੂੰ ਮੰਗਿਆ ਉਹ ਤੈਨੂੰ ਮਿਲ ਗਿਆ, ਹੁਣ ਉਦਾਸੀ ਕਿਸ ਗੱਲ ਦੀ? ਹੁਣ ਸਤਿਗੁਰੂ ਜੀ ਨੇ ਇਹ ਸਾਡੇ ਤੇ ਰਹਿਮਤ ਕੀਤੀ। ਮਹਾਰਾਜ ਕਹਿਣ ਲੱਗੇ ਭਲਿਓ ਵੀ ਜਿਹੜੇ ਦਾਣੇ ਕਿੱਲੀ ਦੇ ਨਾਲ ਲੱਗੇ ਰਹਿ ਗਏ, ਉਹ ਦਾਣੇ ਦਲਣ ਤੋਂ ਬਚ ਜਾਂਦੇ ਨੇ। ਬਾਕੀ ਜਿਤਨੇ ਵੀ ਦਾਣੇ ਹੁੰਦੇ ਨੇ ਉਹ ਸਾਰੇ ਪੀਸੇ ਜਾਂਦੇ ਨੇ। ਦੇਖੋ, ਮਹਾਰਾਜ ਜੀ ਹਰ ਇੱਕ ਤਰ੍ਹਾਂ ਦੇ ਬੰਦੇ ਨੂੰ ਗੱਲ ਸਮਝਾਉਂਦੇ ਸੀ। ਇਹ ਵੈਸੇ ਤਾਂ ਅਜੇ ਸ਼ਬਦ ਦੀ ਬਾਹਰ-ਬਾਹਰ ਦੀ ਸਾਰੀ ਗੱਲ ਹੈ, ਅਜੇ ਆਪਾਂ ਸ਼ਬਦ ਦੇ ਅੰਦਰ ਦੀ ਜਿਹੜੀ ਗੱਲ ਹੈ ਉਹਦੇ ਤੱਕ ਨਹੀਂ ਗਏ, ਇਹ ਸਾਰੀ ਬਾਹਰ ਦੀ ਗੱਲ ਹੈ।
ਮਹਾਰਾਜ ਜੇ ਕੋਈ ਕਿਸਾਨ ਮਿਲਣਾ ਤੇ ਕਿਸਾਨੀ ਦੀ ਇੰਨੀ ਜ਼ਿਆਦੀ ਨੌਲੇਜ ਸੀ ਮਹਾਰਾਜ ਨੂੰ, ਮਹਾਰਾਜ ਇਹੋ ਜਿਹੀਆਂ ਗੱਲਾਂ ਦੱਸ ਦਿੰਦੇ ਸੀ ਵੀ ਕਿਸਾਨ ਵੀ ਹੈਰਾਨ ਹੋ ਜਾਂਦਾ ਸੀ, ਮਹਾਰਾਜ ਤੁਸੀਂ ਧੰਨ ਹੋ, ਤੁਸੀਂ ਧੰਨ ਹੋ, ਤੁਹਾਨੂੰ ਇੰਨਾ ਜ਼ਿਆਦਾ ਇਹ ਗਿਆਨ ਹੈ, ਇੰਨੀ ਜ਼ਿਆਦੀ ਸਮਝ ਹੈ। ਜੇ ਮਹਾਰਾਜ ਨੂੰ ਕੋਈ ਦੁਕਾਨਦਾਰ ਮਿਲ ਗਿਆ, ਮਹਾਰਾਜ ਨੇ ਇਹੋ ਜਿਹੀਆਂ ਗੱਲਾਂ ਕਰਨੀਆਂ, ਉਹ ਮਹਾਰਾਜ ਦੇ ਚਰਨਾਂ ਤੇ ਢਹਿ ਪੈਂਦਾ ਸੀ। ਮਹਾਰਾਜ ਵੱਟਿਆਂ ਤੋਂ ਹੀ ਗੱਲ ਸਮਝਾ ਦਿੰਦੇ ਸੀ। ਗੁਰੂ ਸਾਹਿਬ ਜੀ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਬੰਦਾ ਮਿਲਿਆ, ਕੋਈ ਵਪਾਰੀ ਮਿਲਿਆ, ਉਹਨੂੰ ਉਸ ਤਰੀਕੇ ਨਾਲ ਗੱਲ ਸਮਝਾ ਦਿੱਤੀ, ਕਿਉਂਕਿ ਜਿਹੜਾ ਕੰਮ ਬੰਦਾ ਕਰਦਾ ਹੋਵੇ ਨਾ, ਉਹ ਗੱਲ ਉਹਨੂੰ ਸੌਖੇ ਸਮਝ ਆਉਂਦੀ ਹੈ। ਹੁਣ ਅੱਜ ਅਸੀਂ ਉਦਾਹਰਨ ਦੇ ਦਈਏ ਸੁਹਾਗੇ ਦੀ, ਤੇ ਬੱਚਿਆਂ ਨੇ ਕਹਿਣਾ ਵੀ ਪਹਿਲਾਂ ਤਾਂ ਸੁਹਾਗੇ ਦੀ ਵਿਆਖਿਆ ਕਰੋ, ਅਗਲੀ ਗੱਲ ਬਾਅਦ ਚ ਕਰਾਂਗੇ। ਹੁਣ ਬੱਚਿਆਂ ਨੂੰ ਜੇ ਤੁਸੀਂ ਕੰਪਿਊਟਰ ਦੀ ਗੱਲ ਕੀਤੀ, ਉਹਨਾਂ ਝੱਟ ਤੁਹਾਡੀ ਗਲਤੀ ਫੜ ਲੈਣੀ ਹੈ ਵੀ ਕਿੱਥੇ ਤੁਸੀਂ ਠੀਕ ਬੋਲਿਆ, ਕਿੱਥੇ ਗਲਤ ਬੋਲਿਆ। ਉਹਨਾਂ ਨੂੰ ਝੱਟ ਪਤਾ ਲੱਗ ਜਾਣਾ, ਕਿਉਂਕਿ ਉਹ ਕੰਪਿਊਟਰ ਚਲਾਉਂਦੇ ਨੇ, ਉਹਨਾਂ ਨੂੰ ਜਾਣਕਾਰੀ ਉਹਦੀ ਉਹਦੀ ਸਮਝ ਹੈ। ਉਹ ਇੱਕ ਸਾਡੀ ਜਿਹੜੀ ਹੈ ਉਹ ਲੋੜ ਬਣ ਗਈ ਹੈ। ਜਿਹੜੀ ਮੈਂ ਬੇਨਤੀ ਕਰ ਰਿਹਾ ਸੀ, ਸਤਿਗੁਰੂ ਜੀ ਨੇ ਉਦਾਂ ਦੀਆਂ ਉਦਾਹਰਨਾਂ ਦਿੱਤੀਆਂ, ਗੱਲਾਂ ਸਾਨੂੰ ਸਮਝਾਈਆਂ। ਮਹਾਰਾਜ ਕਹਿਣ ਲੱਗੇ, ਭਲਿਆ ਦੇਖ ਕਿ ਇਹ ਕਿੰਨੀ ਜ਼ਿਆਦੀ ਜਿਹੜੀ ਹੈ ਉਹ ਘਾਲਣਾ ਹੈ, ਕਿੰਨੀ ਘਾਲਣਾ ਹੈ। ਜੇ ਤੂੰ ਇੱਕ ਦੇ ਨਾਲ ਜੁੜ ਕੇ ਰਵੇਂਗਾ ਤੇ ਫਿਰ ਤੇਰੇ ਜੀਵਨ ਦੇ ਵਿੱਚ ਅਨੇਕਾਂ ਸੁੱਖ ਪੈਦਾ ਹੋ ਜਾਣਗੇ। ਹੁਣ ਗੁਰੂ ਸਾਹਿਬ ਜੀ ਨੇ ਸਾਡੇ ਤੇ ਉਪਕਾਰ ਕੀਤਾ। ਮਹਾਰਾਜ ਕਹਿਣ ਲੱਗੇ, ਭਲਿਓ ਵੀ ਬਾਣੀ ਵੀ ਇੱਕ ਹੀ ਹੈ, ਬਾਣੀ 'ਚ ਕੋਈ ਭਿੰਨ ਭੇਦ ਨਹੀਂ ਹੈ। ਬਲਕਿ ਅੱਜ ਅਸੀਂ ਕੀ ਕੀਤਾ, ਅਸੀਂ ਬਾਣੀਆਂ ਵੀ ਅਲੱਗ-ਅਲੱਗ ਕਰ ਦਿੱਤੀਆਂ। ਅਸੀਂ ਆਖਦੇ ਹਾਂ ਸੁੱਖ ਲੈਣਾ ਤੇ ਸੁਖਮਨੀ ਸਾਹਿਬ ਪੜ੍ਹੋ। ਜੇ ਕਿਸੇ ਦੇ ਉੱਤੇ ਦੁੱਖ ਆ ਗਿਆ ਤੇ ਅੱਜ ਤਾਂ ਗੁਟਕਾ ਵੀ ਆਪਦੇ ਕੋਲੋਂ ਹੀ ਬਣਾ ਲਿਆ, ਭਾਵੇਂ ਗੁਰਬਾਣੀ 'ਚ ਇਦਾਂ ਦਾ ਕੋਈ ਸਿਰਲੇਖ ਵੀ ਨਹੀਂ ਦਿੱਤਾ, ਅਸੀਂ ਗੁਟਕੇ ਦਾ ਨਾਮ ਹੀ ਦੁੱਖ ਭੰਜਨੀ ਰੱਖ ਲਿਆ ਵੀ ਇਹ ਦੁੱਖ ਭੰਜਨੀ ਸਾਹਿਬ ਹੈ। ਹੁਣ ਜਿਨ੍ਹਾਂ ਨੇ ਬਾਣੀ ਤੇ ਹੀ ਆਪਣਾ ਵਪਾਰ ਉਹ ਜਿਹੜੇ ਕਰ ਰਹੇ ਨੇ, ਉਹ ਉੱਤੇ ਗੁਰੂ ਸਾਹਿਬ ਦੀ ਕੋਈ ਕਾਲਪਨਿਕ ਤਸਵੀਰ ਬਣਾ ਦੇਣਗੇ। ਤਸਵੀਰ ਬਣਾ ਕੇ ਇਦਾਂ ਦਾ ਉਹਨੂੰ ਸ਼ਿੰਗਾਰ ਦੇਣਗੇ ਵੀ ਵੇਖਣ ਵਾਲਾ ਪ੍ਰਭਾਵਿਤ ਹੋ ਜਾਂਦਾ। ਹੁਣ ਇਹ ਬਾਣੀ ਦੇ ਵਿੱਚ ਵੀ ਅਸੀਂ ਜਿਹੜਾ ਨਾ ਉਹ ਵਿਤਕਰੇ ਪਾ ਦਿੱਤੇ।
ਅੱਜ ਆਪਾਂ ਦੇਖਦੇ ਹਾਂ ਸੁਸਾਇਟੀਆਂ ਸਾਨੂੰ ਬਹੁਤ ਮਿਲਣਗੀਆਂ, ਬਾਣੀ ਦੇ ਨਾਂ ਦੇ ਉੱਤੇ ਬਣੀਆਂ, ਪਰ ਕਦੇ ਤੁਹਾਨੂੰ ਜਪਜੀ ਸਾਹਿਬ ਸੁਸਾਇਟੀ ਘੱਟ ਮਿਲੇਗੀ? ਮਿਲੇਗੀ ਨਹੀਂ, ਬਲਕਿ ਮਿਲੇਗੀ ਤੇ ਇੱਕ ਅੱਧੀ ਮਿਲੇਗੀ, ਫਿਰ ਉਹ ਤਾਂ ਨਾਮ ਮਾਤਰ ਵਾਲੀ ਗੱਲ ਹੀ ਹੋ ਗਈ। ਜੇ ਆਪਾਂ ਦੇਖੀਏ ਆਸਾ ਦੀ ਵਾਰ ਹੈ, ਆਸਾ ਦੀ ਵਾਰ ਦੀ ਕੋਈ ਸੁਸਾਇਟੀ ਮਿਲਦੀ ਸਾਨੂੰ? ਅਸੀਂ ਹਰ ਇੱਕ ਕੰਮ ਦੇ ਵਿੱਚ ਆਪਦਾ ਸਵਾਰਥ ਸਿੱਧ ਕੀਤਾ ਹੈ। ਕੋਈ ਵੀ ਕੰਮ ਹੈ, ਅਸੀਂ ਬਾਣੀ ਨੂੰ ਵੀ ਆਪਦੇ ਮੁਤਾਬਕ ਵਰਤ ਲਿਆ, ਆਪਣੇ ਸਵਾਰਥ ਲਈ ਵਰਤ ਲਿਆ ਵੀ ਤੁਸੀਂ ਆਹ ਪਾਠ ਕਰਾ ਲਓ ਜੀ, ਤੁਹਾਡੇ ਦੁੱਖ ਦੂਰ ਹੋ ਜਾਣਗੇ। ਮਹਾਰਾਜ ਆਖਦੇ ਨੇ ਭਲਿਆ ਵੀ ਦੁੱਖ ਤਾਂ ਤੇਰਾ ਅਰਦਾਸ ਕੀਤਿਆਂ ਵੀ ਦੂਰ ਹੋ ਜਾਣਾ। ਅਰਦਾਸ ਦੀ ਵੀ ਕੋਈ ਮਾਨਤਾ ਹੈ, ਬਾਣੀ ਤੂੰ ਇਸ ਕਰਕੇ ਥੋੜਾ ਪੜ੍ਹਨੀ ਹੈ। ਮਹਾਰਾਜ ਨੇ ਰਹਿਮਤ ਕੀਤੀ, ਭਲਿਆ ਅਰਦਾਸ ਕਰ। ਮਹਾਰਾਜ ਦੇ ਚਰਨਾਂ 'ਚ ਅਨੇਕਾਂ ਗੁਰੂ ਕੇ ਸਿੱਖ ਆਉਂਦੇ ਸੀ। ਜਦੋਂ ਮਹਾਰਾਜ ਦੇਹ ਰੂਪ ਦੇ ਵਿੱਚ ਵਿਚਰੇ, ਅਨੇਕਾਂ ਸਿੱਖ ਆਉਂਦੇ ਸੀ ਵੀ ਮਹਾਰਾਜ ਮੇਰਾ ਆਹ ਦੁੱਖ ਹੈ, ਮੇਰੀ ਆਹ ਤਕਲੀਫ ਹੈ। ਮਹਾਰਾਜ ਨਾਲੋਂ ਨਾਲ ਹੱਲ ਕਰ ਦਿੰਦੇ ਸੀ। ਉਹਨੂੰ ਇਹ ਥੋੜਾ ਆਖਦੇ ਸੀ ਵੀ ਪਹਿਲਾਂ ਤੂੰ ਪਾਠ ਕਰ ਤੇ ਫਿਰ ਤੇਰਾ ਦੁੱਖ ਦੂਰ ਕਰਾਂਗੇ। ਬਾਣੀ ਚਾਉ ਨਾਲ ਪੜ੍ਹਨੀ ਚਾਹੀਦੀ ਹੈ। ਬਾਣੀ ਜਿਹੜੀ ਹੈ ਉਤਸ਼ਾਹ ਦੇ ਨਾਲ ਪੜ੍ਹਨੀ ਚਾਹੀਦੀ ਹੈ। ਬਾਣੀ ਸਾਨੂੰ ਸਮਝਣ ਵਾਸਤੇ ਪੜ੍ਹਨੀ ਚਾਹੀਦੀ ਹੈ ਵੀ ਗੁਰੂ ਸਾਹਿਬ ਕੀ ਕਹਿ ਰਹੇ ਨੇ। ਹੁਣ ਕਈ ਲੋਕ ਬਾਣੀ ਇਸ ਕਰਕੇ ਪੜ੍ਹਦੇ ਨੇ ਵੀ ਅਸੀਂ ਦੇਖਣਾ ਚਾਹੁੰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕੀ ਹੈ। ਹੁਣ ਜਿਹੜੇ ਵਿਗਿਆਨਕ ਨੇ, ਖੋਜਾਂ ਕਰਦੇ ਨੇ, ਉਹ ਵੀ ਜਿਹੜੇ ਉਹ ਵੀ ਦੇਖਣਾ ਚਾਹੁੰਦੇ ਨੇ ਵੀ ਕਿਹੜੀ ਗੱਲ ਕਿੱਥੋਂ ਤੱਕ ਸੱਚ ਹੈ, ਉਹ ਵੀ ਦੇਖਦੇ ਨੇ। ਜਿਹੜੀ ਮੈਂ ਬੇਨਤੀ ਕਰ ਰਿਹਾ, ਮਹਾਰਾਜ ਨੇ ਰਹਿਮਤ ਕੀਤੀ, ਭਲਿਆ ਸਾਰੀ ਬਾਣੀ ਇੱਕੋ ਹੀ ਹੈ। ਜਪਜੀ ਸਾਹਿਬ, ਸੁਖਮਣੀ ਸਾਹਿਬ, ਕੋਈ ਵੀ ਬਾਣੀ ਪੜ੍ਹ ਲੈ ਜੋ ਗੁਰੂ ਗ੍ਰੰਥ ਸਾਹਿਬ 'ਚ, ਸਾਰੀ ਬਾਣੀ ਇੱਕ ਹੈ। ਫਿਰ ਮਹਾਰਾਜ ਨੇ ਰਹਿਮਤ ਕੀਤੀ, ਕਿਉਂਕਿ ਸ਼ਬਦ ਦੇ ਵਿੱਚ ਸਾਹਿਬ ਨੇ ਸਾਨੂੰ ਇੱਕ ਦੇ ਨਾਲ ਜੋੜਿਆ। ਮਹਾਰਾਜ ਕਹਿਣ ਲੱਗੇ ਇੱਕ ਦੇ ਦਰ ਦੇ ਨਾਲ ਜੁੜ ਕੇ ਰਹਿ, ਸਮਰੱਥ ਦੇ ਨਾਲ ਜੁੜ ਕੇ ਰਹਿ। ਤੇ ਮਹਾਰਾਜ ਨੇ ਕਿਰਪਾ ਕੀਤੀ, ਉਦਾਹਰਣ ਦੇ ਕੇ ਗੱਲ ਸਮਝਾਈ। ਮਹਾਰਾਜ ਨੇ ਇਹ ਵੀ ਰਹਿਮਤ ਕੀਤੀ, ਭਲਿਆ ਗੁਰੂ ਵੀ ਇੱਕ ਹੈ। ਗੁਰੂ ਸਾਡੇ ਦਸ ਨਹੀਂ ਨੇ, ਗੁਰੂ ਇੱਕ ਹੀ ਹੈ। ਗੁਰੂ ਨੇ ਜਾਮੇ ਦਸ ਧਾਰਨ ਕੀਤੇ ਨੇ। ਭਾਈ ਸੱਤਾ ਤੇ ਬਲਵੰਡ ਜੀ ਦੇ ਬਚਨ ਵੀ ਆਪਾਂ ਪੜ੍ਹਦੇ ਹਾਂ ਤੇ ਕਿੱਡੇ ਪਿਆਰੇ ਬਚਨ ਨੇ। ਉਹ ਆਖਦੇ ਨੇ, ਜੋਤ ਓਹਾ ਜੁਗਤ ਸਾਏ, ਸ਼ਹਿ ਕਾਇਆ ਫੇਰ ਪਲਟੀਐ।
ਕਹਿਣ ਲੱਗੇ ਕੋਈ ਭੇਦ ਹੀ ਨਹੀਂ, ਭੱਟਾਂ ਦੇ ਸਵਈਏ ਪੜ੍ਹ ਕੇ ਦੇਖੋ, ਸਾਨੂੰ ਸਮਝ ਆਵੇ। ਉਹ ਸਾਰੀਆਂ ਗੱਲਾਂ ਸਪਸ਼ਟ ਕਰ ਦਿੰਦੇ ਨੇ ਵੀ ਭਲਿਓ, ਗੁਰੂਆਂ 'ਚ ਕੋਈ ਭੇਦ ਨਹੀਂ ਹੈ, ਇੱਕੋ ਹੀ ਜੋਤ ਹੈ, ਇੱਕੋ ਹੀ ਜੋਤ ਵਰਤਦੀ ਪਈ ਹੈ। ਹੁਣ ਮਹਾਰਾਜ ਨੇ ਰਹਿਮਤ ਕੀਤੀ ਕਿ ਇਹ ਦਰਜਾ ਜਿਹੜਾ ਹੈ, ਹੁਣ ਆਤਮਾ ਆਪਾਂ ਆਖਦੇ ਹਾਂ ਗ੍ਰੰਥ ਵਿੱਚ, ਸ਼ਰੀਰ ਪੰਥ ਦੇ ਵਿੱਚ ਜੋਤ ਤੇ ਜੁਗਤ, ਜੋਤ ਤੇ ਜੁਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ। ਸ਼ਰੀਰ ਮਹਾਰਾਜ ਨੇ ਦੇ ਦਿੱਤਾ ਪੰਥ ਨੂੰ। ਜਦੋਂ ਦੇਹਧਾਰੀ ਪ੍ਰਥਾ ਨੂੰ ਮਹਾਰਾਜ ਨੇ ਬੰਦ ਕੀਤਾ ਤੇ ਸ਼ਰੀਰ ਪੰਥ ਨੂੰ ਦੇ ਦਿੱਤਾ ਵੀ ਪੰਜ ਪਿਆਰੇ ਜਿਹੜੇ ਨੇ, ਕੋਈ ਵੀ ਹੁਣ ਤੁਸੀਂ ਫੈਸਲਾ ਕਰਨਾ ਹੋਵੇ ਤੇ ਮਹਾਰਾਜ ਆਖਦੇ ਨੇ ਉਹ ਪੰਜ ਪਿਆਰੇ ਕਰਨ। ਅੱਜ ਵੀ ਉਹ ਗੁਰੂ ਦਾ ਦਰਜਾ ਰੱਖਦੇ ਨੇ। ਦੇਖੋ, ਉਹਨਾਂ ਨੂੰ ਮਹਾਰਾਜ ਨੇ ਅਧਿਕਾਰ ਦਿੱਤਾ, ਬੜਾ ਵੱਡਾ ਅਧਿਕਾਰ। ਮਹਾਰਾਜ ਆਪ ਉਹਨਾਂ ਦਾ ਕਹਿਣਾ ਮੰਨਦੇ ਨੇ, ਉਹਨਾਂ ਅੱਗੇ ਝੁਕਦੇ ਨੇ, ਪਰ ਇੱਕ ਅਧਿਕਾਰ ਨਹੀਂ ਦਿੱਤਾ, ਬਾਣੀ ਦੇ ਨਾਲ ਛੇੜਛਾੜ, ਇਹ ਅਧਿਕਾਰ ਨਹੀਂ ਹੈ। ਔਰ ਸਾਹਿਬ ਨੇ ਇਹ ਵੀ ਰਹਿਮਤ ਕੀਤੀ ਵੀ ਤੁਸੀਂ ਜੋ ਵੀ ਫੈਸਲਾ ਦੇਣਾ ਹੈ, ਉਹ ਤੁਸੀਂ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਦੇਣਾ ਹੈ। ਕੋਈ ਵੀ ਫੈਸਲਾ ਦੇਣਾ, ਤੁਹਾਨੂੰ ਗੁਰਬਾਣੀ ਦੀ ਚੰਗੀ ਜਾਣਕਾਰੀ ਹੋਣੀ ਚਾਹੀਦੀ ਹੈ, ਸਮਝ ਹੋਣੀ ਚਾਹੀਦੀ ਗੁਰਬਾਣੀ ਦੀ, ਤੁਹਾਨੂੰ ਇਤਿਹਾਸ ਦਾ ਪਤਾ ਹੋਣਾ ਚਾਹੀਦਾ। ਮਹਾਰਾਜ ਨੇ ਇਹ ਉਹਨਾਂ ਤੇ ਵੀ ਕੁਝ ਪਾਬੰਦੀਆਂ ਲਾਈਆਂ, ਉਹਨਾਂ ਨੂੰ ਵੀ ਸੁਚੇਤ ਕੀਤਾ ਵੀ ਕੋਈ ਫੈਸਲਾ ਦੇਣਾ ਹੈ, ਉਹ ਬੜੇ ਧਿਆਨ ਨਾਲ ਕਰਨਾ ਹੈ। ਪਰ ਅੱਜ ਕੀ ਹੋ ਰਿਹਾ ਹੈ? ਅੱਜ ਕਦੇ ਕੋਈ ਆਪਦੇ ਪੰਜ ਪਿਆਰੇ ਲੈ ਆਂਦਾ ਜੀ, ਸਾਡੇ ਅੰਮ੍ਰਿਤ ਛਕਾਉਣਗੇ ਜੀ, ਕਦੇ ਕੋਈ ਲੈ ਆਂਦਾ ਜੀ, ਸਾਡੇ ਅੰਮ੍ਰਿਤ ਛਕਾਉਣਗੇ। ਮਰਿਆਦਾ ਵੀ ਅਲੱਗ-ਅਲੱਗ ਬਣਾ ਦਿੱਤੀ। ਪਰ ਮਹਾਰਾਜ ਨੇ ਰਹਿਮਤ ਕੀਤੀ ਭਲਿਆ ਵੀ ਅੰਮ੍ਰਿਤ ਤਾਂ ਇੱਕੋ ਹੀ ਹੈ, ਅੰਮ੍ਰਿਤ ਇੱਕੋ ਹੈ, ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਮਹਾਰਾਜ ਨੇ ਕਿਰਪਾ ਕੀਤੀ। ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਸਾਧ ਸੰਗਤ ਜੀ, ਸਾਨੂੰ ਜਿਹੜਾ ਹੈ ਇਹ ਗੱਲਾਂ ਨੂੰ ਸਮਝਣਾ ਚਾਹੀਦਾ ਹੈ ਵੀ ਅਸੀਂ ਮਰਿਆਦਾ ਜਿਹੜੀ ਹੈ ਉਹ ਕੀ ਦ੍ਰਿੜ ਕਰ ਰਹੇ ਹਾਂ ਤੇ ਕੀ ਸਾਨੂੰ ਕਰਵਾਈ ਜਾ ਰਹੀ, ਉਹਨੂੰ ਧਿਆਨ ਰੱਖਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ। ਬੇਨਤੀ ਕਰਾਂ ਸਾਧ ਸੰਗਤ ਜੀ, ਅੱਜ ਸਾਡੇ ਉੱਤੇ ਕਈ ਤਰ੍ਹਾਂ ਦੇ ਹਮਲੇ ਹੋ ਰਹੇ ਨੇ, ਕਈ ਤਰ੍ਹਾਂ ਦੇ ਰੂਪ ਰੰਗ ਬਣਾ ਕੇ ਤੇ ਜਿਹੜਾ ਹੈ ਕਿ ਉਹ ਆਪਣੇ ਤਰੀਕੇ ਦੇ ਨਾਲ ਸਾਰਾ ਕੁਝ ਜਿਹੜਾ ਹੈ ਉਹ ਦੱਸਿਆ ਜਾਂਦਾ ਹੈ। ਸਤਿਗੁਰੂ ਜੀ ਨੇ ਰਹਿਮਤ ਕੀਤੀ, ਇੱਕ ਗੁਰ ਮੈਂ ਤੈਨੂੰ ਕਿਹਾ ਸੀ ਇੱਥੇ ਟਿਕਿਆ ਰਵੀਂ, ਜਦੋਂ ਤੂੰ ਇੱਥੋਂ ਭਟਕਿਆ ਉਦੋਂ ਠੋਕਰਾਂ ਖਾਏਗਾ।
ਅੱਜ ਆਪਾਂ ਦੇਹਧਾਰੀ ਦੀ ਗੱਲ ਕਰਦੇ ਆ ਨਾ, ਦੇਹਧਾਰੀ ਹੋਣਾ ਚਾਹੀਦਾ। ਮਹਾਰਾਜ ਆਖਦੇ ਨੇ, ਮੈਂ ਤੁਹਾਨੂੰ ਦੇਹ ਵੀ ਤਾਂ ਦਿੱਤੀ ਹੈ ਨਾ, ਪੰਜ ਪਿਆਰੇ ਦਿੱਤੇ ਨੇ, ਸੰਗਤ ਦੇ ਵਿੱਚੋਂ ਹੀ ਆਉਣਗੇ, ਸੰਗਤ ਵਿੱਚ ਹੀ ਸਮਾ ਜਾਣਗੇ। ਇੱਕ ਇੱਕ ਨੂੰ ਕੋਈ ਦਰਜਾ ਨਹੀਂ ਹੈ ਵੀ ਉਹਨਾਂ ਦੀ ਕੋਈ ਬਹੁਤੀ ਜ਼ਿਆਦੀ ਮਾਨਤਾ ਹੋ ਗਈ। ਇਹ ਪੰਜਾਂ ਤੋਂ ਹੀ ਮਹਾਰਾਜ ਨੇ ਐਵੇਂ ਸੇਵਾ ਲਈ ਹੈ। ਮਹਾਰਾਜ ਨੇ ਉਹਨਾਂ ਨੂੰ ਵੀ ਸੁਚੇਤ ਕੀਤਾ ਔਰ ਸਤਿਗੁਰੂ ਜੀ ਨੇ ਰਹਿਮਤ ਕੀਤੀ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਤੁਹਾਡਾ ਜਿਹੜਾ ਸਿਧਾਂਤ ਹੈ ਉਹ ਇੱਕ ਹੋਣਾ ਚਾਹੀਦਾ ਹੈ। ਸਿਧਾਂਤ ਕੀ ਹੁੰਦਾ ਹੈ? ਸਿਧਾਂਤ ਕਹਿੰਦੇ ਨੇ ਸੱਚਾਈ ਨੂੰ। ਗੁਰੂ ਗ੍ਰੰਥ ਸਾਹਿਬ ਕੀ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਅਟਲ ਸੱਚਾਈਆਂ ਨੇ। ਮਹਾਰਾਜ ਨੇ ਦੁਨੀਆ ਭਰ ਦੀਆਂ ਜਿਹੜੀਆਂ ਸੱਚਾਈਆਂ ਨੇ, ਜੋ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਹੰਢਾਇਆ, ਜੋ ਹੋਰ ਰੱਬ ਦੇ ਪਿਆਰਿਆਂ ਨੇ ਹੰਢਾਇਆ, ਔਰ ਉਹ ਆਪਣੇ ਜੋ ਉਹਨਾਂ ਦਾ ਨਿਸ਼ਚਾ ਸੀ ਉਹਦੇ ਤੇ ਅਡੋਲ ਰਹੇ। ਮਹਾਰਾਜ ਨੇ ਹਰ ਇੱਕ ਗੱਲ ਨੂੰ ਪਰਖ ਕੇ ਤੇ ਸਾਨੂੰ ਇਹ ਸਿਧਾਂਤ ਦਿੱਤੇ, ਭਲਿਓ ਵੀ ਇਹ ਸਿਧਾਂਤ ਨੇ, ਇਹ ਵਿਚਾਰ ਨਹੀਂ ਨੇ। ਵਿਚਾਰ ਬਦਲ ਜਾਂਦੇ ਨੇ, ਸਿਧਾਂਤ ਨਹੀਂ ਬਦਲਦੇ ਹੁੰਦੇ। ਇਹ ਸਿਧਾਂਤ ਨੇ, ਇਹਨਾਂ ਨੇ ਕਦੇ ਬਦਲਣਾ ਨਹੀਂ ਹੈ। ਇਸੇ ਕਰਕੇ ਸਿਧਾਂਤ ਜਿਹੜਾ ਉਹਦੇ ਨਾਲ ਤੂੰ ਛੇੜਛਾੜ ਨਹੀਂ ਕਰਨੀ। ਹੁਣ ਕਈ ਗੱਲਾਂ ਹੁੰਦੀਆਂ ਨੇ, ਕਾਲਪਨਿਕ ਗੱਲਾਂ ਹੁੰਦੀਆਂ ਨੇ ਕੋਈ ਗੱਲ ਸਮਝਾਉਣ ਵਾਸਤੇ, ਪਰ ਅਸੀਂ ਉਹ ਕਲਪਨਾ ਦੇ ਵਿੱਚ ਫਸ ਜਾਂਦੇ ਆ, ਜਿਹੜੀ ਅਸਲ ਗੱਲ ਹੁੰਦੀ ਹੈ ਉਹਦੇ ਤੱਕ ਅਸੀਂ ਪਹੁੰਚਦੇ ਨਹੀਂ, ਉਹਦੇ ਤੱਕ ਸਾਡਾ ਧਿਆਨ ਨਹੀਂ ਜਾਂਦਾ। ਗੁਰੂ ਸਾਹਿਬ ਜੀ ਨੇ ਇਹ ਸਾਡੇ ਤੇ ਰਹਿਮਤ ਕੀਤੀ, ਭਲਿਆ ਵੀ ਤੇਰਾ ਧਿਆਨ ਜਿਹੜਾ ਹੈ ਨਾ ਉਹ ਤੇਰੀ ਮੰਜ਼ਲ ਤੇ ਹੋਣਾ ਚਾਹੀਦਾ। ਤੇਰੀ ਮੰਜ਼ਲ ਕੀ ਹੈ? ਤੇਰੀ ਮੰਜ਼ਲ ਕੀ, ਉੱਥੇ ਤੇਰਾ ਧਿਆਨ ਹੋਣਾ ਚਾਹੀਦਾ। ਅੱਜ ਕਿੰਨੇ ਵਖਰੇਵੇਂ ਸਾਡੇ ਵਿੱਚ ਪੈਦਾ ਹੋ ਗਏ ਨੇ। ਮੈਂ ਬੇਨਤੀ ਕਰਾਂ, ਜੇ ਅਸੀਂ ਨਿਤਨੇਮ ਦੀ ਗੱਲ ਕਰ ਲਈਏ, ਅਰਦਾਸ ਦੀ ਗੱਲ ਕਰ ਲਓ, ਅੰਮ੍ਰਿਤ ਛਕਾਉਣ ਦੀ ਗੱਲ ਕਰ ਲਓ, ਅਖੰਡ ਪਾਠ ਰੱਖਣ ਦੀ ਗੱਲ ਕਰ ਲਓ, ਕੋਈ ਵੀ ਗੱਲ ਕਰ, ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਉੱਥੇ ਸਾਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਹੈ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਜੇ ਅਸੀਂ ਚਾਹੁੰਦੇ ਆ ਨਾ ਸਾਡਾ ਭਲਾ ਹੋਵੇ, ਲੋਕਾਂ ਦਾ ਭਲਾ ਹੋਵੇ, ਅਸੀਂ ਅੱਗੇ ਵਧੀਏ, ਸਰਬੱਤ ਦਾ ਭਲਾ ਹੋਵੇ, ਤੇ ਉਹਦੇ ਲਈ ਮਹਾਰਾਜ ਨੇ ਸਾਨੂੰ ਜਿਹੜਾ ਹੈ ਉਹ ਸੁਚੇਤ ਕੀਤਾ। ਦੇਖੋ, ਪ੍ਰਬੰਧਕਾਂ ਨੂੰ ਵੀ ਸੁਚੇਤ ਕੀਤਾ ਮਹਾਰਾਜ ਨੇ, ਪ੍ਰਚਾਰਕਾਂ ਨੂੰ ਵੀ ਸੁਚੇਤ ਕੀਤਾ। ਦੇਖੋ, ਇੱਕ ਗੁਰਦੁਆਰੇ ਦੀ ਕੋਈ ਮਰਿਆਦਾ ਹੁੰਦੀ ਹੈ। ਹੁਣ ਪ੍ਰਚਾਰਕ ਤਾਂ ਹੀ ਪ੍ਰਚਾਰ ਕਰ ਸਕਦਾ ਜੇ ਪ੍ਰਬੰਧਕ ਸਾਥ ਦੇਣ, ਤਾਂ ਤਾਂ ਹੀ ਉਹ ਪ੍ਰਚਾਰ ਕਰ ਸਕਦਾ, ਨਹੀਂ ਉਹ ਕਿਵੇਂ ਪ੍ਰਚਾਰ ਕਰ ਲਏਗਾ? ਉਹਦੇ ਲਈ ਬਹੁਤ ਔਖਾ ਹੈ।
ਹੁਣ ਜਿਹੜਾ ਹੈ ਗੁਰਦੁਆਰੇ ਦੀ ਵੀ ਕੋਈ ਮਰਿਆਦਾ ਹੈ, ਗੁਰਦੁਆਰੇ ਦੀ ਆਪਣੀ ਮਰਿਆਦਾ ਹੈ। ਹੁਣ ਪ੍ਰਚਾਰਕ ਜਿਹੜਾ ਉਹਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਮਹਾਰਾਜ ਨੇ ਰਹਿਮਤ ਕੀਤੀ, ਸੰਗਤ ਜਿਹੜੀ ਹੈ ਸੰਗਤ ਨੂੰ ਵੀ ਸੁਚੇਤ ਕੀਤਾ। ਮਹਾਰਾਜ ਕਹਿਣ ਲੱਗੇ ਸੰਗਤ ਕਿਸੇ ਇਕੱਠ ਦੇ ਇਕੱਠ ਦਾ ਨਾਮ ਨਹੀਂ ਹੈ। ਸੰਗਤ ਜਿਹੜੀ ਹੈ ਮਹਾਰਾਜ ਨੇ ਉਹਦੀ ਪਰਿਭਾਸ਼ਾ ਦਿੱਤੀ। ਮਹਾਰਾਜ ਕਹਿਣ ਲੱਗੇ ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸਤ ਸੰਗਤ ਕੀ ਹੈ? ਸਾਹਿਬ ਕਹਿਣ ਲੱਗੇ ਗੁਰੂ ਦੇ ਵਿਚਾਰਾਂ ਦਾ ਹਿੱਸਾ ਬਣਨਾ। ਜਦੋਂ ਤੁਸੀਂ ਗੁਰੂ ਦੇ ਵਿਚਾਰ ਆਪਣੇ ਜੀਵਨ 'ਚ ਲਿਆਂਦੇ ਹੀ ਨਹੀਂ ਨੇ ਤੇ ਫਿਰ ਉਹ ਸਤ ਸੰਗਤ ਕਾਹਦੀ ਹੋਈ? ਤਾਂ ਸੰਗਤ ਹੋਈ ਨਹੀਂ ਹੈ। ਸੰਗਤ ਹੁੰਦੀ ਹਿਰਦੇ ਤੋਂ ਕਰਨੀ, ਮਨ ਤੋਂ ਕਰਨੀ, ਵਿਚਾਰਾਂ ਨੂੰ ਆਪਣਾ ਹਿੱਸਾ ਬਣਾਉਣਾ। ਮਹਾਰਾਜ ਆਖਦੇ ਨੇ ਇਹ ਹੁੰਦੀ ਹੈ ਸੰਗਤ। ਤੇ ਮਹਾਰਾਜ ਨੇ ਸੰਗਤ ਨੂੰ ਇਦਾਂ ਦੇ ਵੀ ਬਚਨ ਕਹਿ ਦਿੱਤੇ ਹੋਏ, ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਮਹਾਰਾਜ ਕਹਿਣ ਲੱਗੇ ਕੋਈ ਸ਼ੰਕਾ ਹੈ, ਕੋਈ ਭੁਲੇਖਾ ਹੈ, ਸਤ ਸੰਗਤ ਚ ਆ, ਉਥੋਂ ਤੇਰਾ ਇਹ ਸ਼ੰਕਾ ਦੂਰ ਹੋ ਜਾਏਗਾ। ਜਗਿਆਸਾ ਨਾਲ ਬੰਦਾ ਆਏ ਨਾ ਤੇ ਉਹਦਾ ਸ਼ੰਕਾ ਦੂਰ ਹੋ ਜਾਂਦਾ ਹੈ। ਮਹਾਰਾਜ ਆਖਦੇ ਨੇ ਜੇ ਤੈਨੂੰ ਨਹੀਂ ਸਮਝ, ਤੈਨੂੰ ਨਹੀਂ ਗਿਆਨ, ਤੇ ਤੂੰ ਪੁੱਛ ਲੈ। ਅਸੀਂ ਗੁਰੂ ਘਰ ਦੇ ਵਿੱਚ ਗ੍ਰੰਥੀ ਸਾਹਿਬ ਕਿਉਂ ਰੱਖੇ ਨੇ? ਉਹਨਾਂ ਨੂੰ ਪੁੱਛ ਲੈ ਜਿਹੜੀ ਗੱਲ ਤੈਨੂੰ ਸਮਝ ਨਹੀਂ ਆ ਰਹੀ, ਪਤਾ ਨਹੀਂ ਲੱਗ ਰਹੀ। ਸਤਿਗੁਰੂ ਜੀ ਨੇ ਇਹ ਰਹਿਮਤ ਕੀਤੀ, ਭਲਿਆ ਜੇ ਇੱਕ ਦੇ ਨਾਲ ਜੁੜ ਕੇ ਰਵੇਂਗਾ ਨਾ, ਜੀਵਨ ਦੇ ਵਿੱਚ ਤੂੰ ਵੀ ਸੁਖੀ ਹੋਵੇਂਗਾ ਤੇ ਤੇਰਾ ਪਰਿਵਾਰ ਵੀ ਸੁਖੀ ਹੋਏਗਾ। ਇੱਕ ਦੇ ਨਾਲ ਜੁੜ। ਹੁਣ ਮਹਾਰਾਜ ਨੇ ਹਰ ਇੱਕ ਕੰਮ 'ਚ ਸਾਡੇ ਏਕਤਾ ਪੈਦਾ ਕੀਤੀ ਸੀ। ਮਹਾਰਾਜ ਕਹਿਣ ਲੱਗੇ ਇੱਥੇ ਨਾ ਤਾਂ ਅਧੂਰੇ ਭਗਵਾਨ ਦੀ ਗੱਲ ਹੈ, ਨਾ ਅਧੂਰੇ ਇਨਸਾਨ ਦੀ ਗੱਲ ਹੈ। ਮਹਾਰਾਜ ਕਹਿਣ ਲੱਗੇ ਪੂਰੇ ਭਗਵਾਨ ਦੀ ਗੱਲ ਹੈ ਤੇ ਪੂਰੇ ਇਨਸਾਨ ਦੀ ਗੱਲ ਹੈ। ਮਹਾਰਾਜ ਨੇ ਹਰ ਇੱਕ ਚੀਜ਼ ਨੂੰ ਪੂਰਿਆ ਕੀਤਾ ਤੇ ਮਹਾਰਾਜ ਨੇ ਕਿਰਪਾ ਕੀਤੀ ਇੱਕ ਦੇ ਨਾਲ ਜੋੜ, ਇੱਕ ਦੇ ਨਾਲ ਜੁੜ ਕੇ ਹੀ ਤੈਨੂੰ ਜਿਹੜਾ ਹੈ ਉਹ ਪ੍ਰਾਪਤੀ ਹੋਣੀ ਹੈ। ਇਸੇ ਕਰਕੇ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਸਭ ਤੋਂ ਪਹਿਲਾਂ ਇੱਕ ਓੰਕਾਰ ਲਿਖਿਆ।
ਕਾਰ ਜਿਹੜਾ ਹੈ ਨਾ, ਇਹ ਸਾਰੀ ਮਨੁੱਖਤਾ ਨੂੰ ਆਪਣੇ ਕਲਾਵੇ ਦੇ ਵਿੱਚ ਲੈ ਲੈਂਦਾ ਹੈ, ਸਾਰੀ ਮਨੁੱਖਤਾ ਨੂੰ ਆਪਣੇ ਕਲਾਵੇ 'ਚ ਲੈ ਲੈਂਦਾ ਹੈ। ਕਿਸੇ ਨੇ ਇਹ ਸਵਾਲ ਵੀ ਕੀਤਾ ਸੀ ਵੀ ਕੋਈ ਇਹੋ ਜਿਹਾ ਸ਼ਬਦ ਹੈ ਜਿਹੜਾ ਪੂਰੀ ਮਨੁੱਖਤਾ ਨੂੰ ਆਪਣੇ ਕਲਾਵੇ 'ਚ ਲੈ ਲੈਂਦਾ ਹੋਵੇ? ਤੇ ਉੱਤਰ ਦਿੱਤਾ ਗਿਆ ਸੀ ਇੱਕ ਓੰਕਾਰ। ਜਿਹੜਾ ਕਾਰ ਲਫ਼ਜ਼ ਹੈ ਨਾ, ਉਹਦੀ ਲੰਬਾਈ ਵਧਾਈ ਹੋਈ ਹੈ। ਕਦੇ ਵੀ ਗੁਰੂ ਗ੍ਰੰਥ ਸਾਹਿਬ 'ਚ ਦਰਸ਼ਨ ਕਰਨਾ, ਜਿਹੜਾ ਕਾਰ ਹੈ ਉਹ ਸੱਤ ਲਫ਼ਜ਼ ਦੇ ਉੱਤੇ ਤੱਕ ਲਿਆਂਦਾ ਜਾਂਦਾ ਹੈ। ਉਹਦੇ ਤੋਂ ਪਤਾ ਲੱਗਦਾ ਹੈ ਵੀ ਪੂਰੀ ਮਾਨਵਤਾ ਦੀ ਗੱਲ ਇੱਥੇ ਹੋ ਰਹੀ ਹੈ, ਇੱਥੇ ਸਭ ਦੀ ਗੱਲ ਕੀਤੀ ਜਾਂਦੀ ਹੈ। ਮਹਾਰਾਜ ਨੇ ਸਾਨੂੰ ਇਨਸਾਨ ਬਣਾਇਆ, ਚੰਗੇ ਇਨਸਾਨ ਬਣੋ। ਤੇ ਮਹਾਰਾਜ ਨੇ ਇਹ ਰਹਿਮਤ ਕੀਤੀ।